ਖਬਰ ਲੈਂਦੇ ਹਾਂ ਖਨੌਰੀ ਤੋਂ, ਜਿੱਥੇ ਦਾਤਾ ਸਿੰਘ ਵਾਲਾ ਖਨੌਰੀ ਕਿਸਾਨ ਮੋਰਚੇ ਉੱਪਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਮਰਤਵਨ ਅੱਜ 70ਵੇਂ ਦਿਨ ਜਾਰੀ ਰਿਹਾ। ਉੱਥੇ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਭਾਰਤ ਅਤੇ ਕਿਸਾਨ ਮਜ਼ਦੂਰ ਮੋਰਚਾ ਦੋਨੋਂ ਫੋਰਮਾਂ ਦੀ ਸ਼ੰਭੂ ਮੋਰਚੇ ਉੱਪਰ ਕੱਲ੍ਹ ਦੇਰ ਰਾਤ ਮੀਟਿੰਗ ਹੋਈ, ਜਿਸ ਵਿੱਚ ਕਿਸਾਨਾਂ ਤੇ ਮਜ਼ਦੂਰਾਂ ਦੀ ਹੱਕੀ ਮੰਗਾਂ ਦੇ ਲਈ ਬਾਰਡਰਾਂ ਉੱਪਰ ਲੜੇ ਜਾ ਰਹੇ ਅੰਦੋਲਨ ਦੇ 1 ਸਾਲ ਪੂਰਾ ਹੋਣ ਸਮੇਂ 11 ਫਰਵਰੀ ਰਤਨਪੁਰਾ, 12 ਫਰਵਰੀ ਖਨੌਰੀ, 13 ਫਰਵਰੀ ਨੂੰ ਸ਼ੰਭੂ ਕਿਸਾਨ ਮੋਰਚੇ ਉੱਪਰ ਹੋ ਰਹੀਆਂ ਕਿਸਾਨੀ ਮਹਾਪੰਚਾਇਤਾਂ ਦੇ ਪ੍ਰਬੰਧ ਸੰਬੰਧੀ ਡਿਊਟੀਆਂ ਲਗਾਈਆਂ ਗਈਆਂ ਅਤੇ ਮੋਰਚੇ ਦੀ ਅੱਗੇ ਦੀ ਰਣਨੀਤੀ ਅਤੇ ਅੱਗੇ ਦੇ ਪ੍ਰੋਗਰਾਮ ਸੰਬੰਧੀ ਵਿਚਾਰ ਵਟਾਂਦਰਾ ਵੀ ਕੀਤਾ ਗਿਆ। ਕਿਸਾਨ ਆਗੂਆਂ ਨੇ ਦੱਸਿਆ ਕਿ 14 ਫਰਵਰੀ ਨੂੰ ਸਰਕਾਰ ਦੇ ਹੋਣ ਵਾਲੀ ਗੱਲਬਾਤ ਸੰਬੰਧੀ ਰਣਨੀਤੀ ਉਲੀਕਣ ਵਾਸਤੇ ਜਲਦੀ ਦੋਨੋਂ ਫੋਰਮਾਂ ਦੀ ਮੀਟਿੰਗ ਦੁਬਾਰਾ ਤੋਂ ਕੀਤੀ ਜਾਵੇਗੀ। ਉਸ ਮੀਟਿੰਗ ਵਿੱਚ ਸਰਕਾਰ ਨਾਲ ਗੱਲਬਾਤ ਲਈ ਜਾਣ ਵਾਲੇ ਡੈਲੀਗੇਸ਼ਨ ਦੇ ਨਾਮ ਤੈਅ ਕੀਤੇ ਜਾਣਗੇ। ਕਿਸਾਨ ਆਗੂਆਂ ਨੇ ਦੱਸਿਆ ਕਿ ਰਤਨਪੁਰਾ ਮੋਰਚੇ ਉੱਪਰ 11 ਫਰਵਰੀ ਨੂੰ ਹੋਣ ਵਾਲੀ ਮਹਾਪੰਚਾਇਤ ਵਿੱਚ ਜਾਣ ਦੇ ਲਈ ਪੰਜਾਬ ਅਤੇ ਹਰਿਆਣਾ ਵਿੱਚ ਰਤਨਪੁਰਾ ਕਿਸਾਨ ਮੋਰਚੇ ਨਾਲ ਲੱਗਦੇ ਇਲਾਕਿਆਂ ਦੇ ਮੀਟਿੰਗਾਂ ਕਰਕੇ ਮੋਰਚਿਆਂ ਵੱਲੋਂ ਡਿਊਟੀਆਂ ਲਗਾਈਆਂ ਜਾ ਰਹੀਆਂ ਹਨ ਅਤੇ ਵੱਡੀ ਗਿਣਤੀ ਦੇ ਵਿੱਚ 11 ਤਰੀਕ ਨੂੰ ਰਤਨਪੁਰਾ ਯਾਨੀ ਕਿ ਰਾਜਸਥਾਨ ਮਹਾਪੰਚਾਇਤ ਵਿੱਚ ਕਿਸਾਨ ਪਹੁੰਚਣਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਖਨੌਰੀ ਬਾਰਡਰ ਤੇ ਖੜ੍ਹੇ ਹਾਂ, ਖਾਸ ਕਰਕੇ ਉੱਥੇ ਖੜ੍ਹੇ ਹਾਂ ਜਿੱਥੇ ਡੱਲੇਵਾਲ ਸਾਹਿਬ ਅੱਜ ਤਕਰੀਬਨ 70 ਦਿਨਾਂ ਦੇ ਨੇੜੇ ਹੋ ਗਏ ਆ ਮਰਵਰ ਤੇ ਬੈਠਿਆਂ ਨੂੰ। ਤਾਂ ਉਹ ਜਿਹੜੀ ਆਪਣਾ ਪਹਿਲਾਂ ਸਟੇਜ ਕੋਲੇ ਸੀ ਟਰਾਲੀ ਦੇ ਵਿੱਚ, ਉਹਨੂੰ ਸ਼ਿਫਟ ਕਰਕੇ ਆਪਾਂ ਇੱਧਰ ਲੈ ਕੇ ਆਂਦਾ ਤੇ ਉਹ ਟਰਾਲੀ ਵੀ ਜਿਹੜੀ ਆ ਉਹ ਬਣ ਰਹੀ ਆ, ਜਿਹੜੇ ਨੂੰ ਆਪਾਂ ਕਹਿੰਦੇ ਸੀ ਵੀ ਨਵਾਂ ਘਰ ਬਣਾ ਰਹੇ ਆ। ਤਾਂ ਉਹਦੇ ਵਿੱਚ ਜਿਹੜੇ ਆਪਣਾ ਰੋਜ਼ ਜਿਹੜੀ ਸੰਗਤ ਆਉਂਦੀ ਆ, ਪੂਰੇ ਭਾਰਤ ਦੇ ਵਿੱਚੋਂ ਜਿਹੜੇ ਕਿਸਾਨ ਆ ਰਹੇ ਨੇ। ਅੱਜ ਜ਼ਿਲ੍ਹਾ ਬਰਨਾਲਾ, ਪਿੰਡ ਜੰਗੀਆਣਾ, ਤਾਂ ਉਹ ਜਿਹੜੇ ਕਿਸਾਨ ਪੂਰੇ ਨਗਰ ਨੇ ਆਪਣੇ ਇੱਥੇ ਵਿੱਚ ਰਾਸ਼ਨ ਲੈ ਕੇ ਆਏ ਨੇ। ਮੋਰਚੇ ਚੱਲਦੇ ਦੇ ਵਿੱਚ ਰਾਸ਼ਨ ਦੇ ਵਿੱਚ ਜੋ ਸਬਜ਼ੀਆਂ ਨੇ, ਸੁੱਕੀਆਂ ਦਾਲਾਂ ਨੇ, ਆਟਾ ਹੈ, ਉਹ ਸਾਰਾ ਕੁਝ ਲੈ ਕੇ ਆਏ ਨੇ ਤੇ ਵਿਸ਼ਵਾਸ ਵੀ ਦਵਾ ਕੇ ਗਏ ਨੇ ਕਿ ਪੂਰਾ ਨਗਰ ਦਾ ਹੁਣ ਫੈਸਲਾ ਹੈ ਕਿ ਜਿਹੜੀਆਂ MSP guarantee ਕਾਨੂੰਨ ਲੈਣਾ, ਸਵਾਮੀਨਾਥਨ ਦੀ ਰਿਪੋਰਟ, ਕਰਜ਼ੇ ਤੋਂ ਮੁਕਤ ਕਰਾਉਣਾ, ਜਿਹੜੀਆਂ ਮੰਗਾਂ ਤੇ ਆਪਾਂ 12 ਤੇ ਲੜ ਰਹੇ ਹਾਂ, ਤਾਂ ਉਹਦੇ ਵਿੱਚ ਪੂਰਾ ਨਗਰ, ਪੂਰਾ ਪਿੰਡ ਇਕੱਠੇ ਹੋ ਕੇ ਇੱਕ ਸੁਰ ਦੇ ਵਿੱਚ ਇੱਥੇ ਪੂਰਾ ਹਿੱਸਾ ਪਾਵਾਂਗੇ ਤੇ ਨਾਲ ਜਿਹੜੀਆਂ ਮੰਗਾਂ ਨੇ ਇਹਨੂੰ ਲਾਗੂ ਕਰਵਾਉਣ ਤੱਕ ਜਿੰਨਾ ਤੱਕ ਮੋਰਚਾ ਚੱਲੂਗਾ, ਐਵੇਂ ਜੇਕਰ ਅਸੀਂ ਰਾਸ਼ਨ ਦੀਆਂ ਸੇਵਾ ਤੇ ਬੰਦਿਆਂ ਦੀਆਂ ਸੇਵਾ ਇਸ ਮੋਰਚੇ ਦੇ ਵਿੱਚ ਲੈ ਕੇ ਆਵਾਂਗੇ। ਮੈਂ ਖਾਸ ਕਰਕੇ ਡੱਲੇਵਾਲ ਸਾਹਿਬ ਵੱਲੋਂ ਕਿ ਇਸ ਨਗਰ ਦਾ, ਇਹ ਸੰਗਤ ਦਾ ਜਿਹੜਾ ਵੱਡਾ ਉਪਰਾਲਾ ਕੀਤਾ, ਪਿੰਡ ਦੇ ਵਿੱਚ ਰਾਸ਼ਨ ਇਕੱਠਾ ਕਰਨਾ ਕੋਈ ਸੌਖਾ ਨਹੀਂਗਾ, ਬਹੁਤ ਝਿਜਕਦੇ ਬੰਦਾ, ਅਗਲਾ ਕਹਿੰਦਾ ਵੀ ਸਵਾਲ ਉੱਠੂਗਾ, ਇਹ ਉੱਠੂਗਾ, ਪਰ ਪੂਰੇ ਨਗਰ ਨੇ ਫੈਸਲਾ ਕਰਕੇ ਇਹ ਫੈਸਲਾ ਕੀਤਾ ਕਿ ਜਿਹੜਾ ਖਨੌਰੀ, ਸ਼ੰਭੂ, ਰਤਨਪੁਰੇ ਤੇ ਖਾਸ ਕਰਕੇ ਜਿਹੜਾ 12 ਫਰਵਰੀ ਨੂੰ ਆਪਾਂ ਬਹੁਤ ਵੱਡਾ ਇੱਥੇ ਇਕੱਠ ਕਰ ਰਹੇ ਹਾਂ, ਇਹ ਸਾਰਾ ਜਿਹੜਾ ਰਾਸ਼ਨ ਅੱਜ ਪਿੰਡ ਲੈ ਕੇ ਆਇਆ ਉਹ ਲੰਗਰਾਂ ਦੇ ਵਿੱਚ ਵਰਤਿਆ ਜਾਊਗਾ। ਇਹਨਾਂ ਦਾ ਖਾਸ ਕਰਕੇ ਨਗਰ ਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
Aone Punjabi TV ਲਈ ਮਾਨਸਾ ਤੋਂ ਜੁਗਰਾਜ ਚਹਿਲ ਦੀ ਰਿਪੋਰਟ।